ਅੱਠਵਾਂ ਪੇ ਕਮਿਸ਼ਨ ਸਰਕਾਰ ਦੁਆਰਾ 2026 ਦੇ ਵਿੱਚ ਲਾਗੂ ਕਰਨ ਦੀ ਜਿਹੜੀ ਇੱਕ ਤਜਵੀਜ਼ ਸੀਗੀ, ਉਹ ਪੇਸ਼ ਕਰ ਦਿੱਤੀ ਗਈ ਆ ਤੇ ਉਹਦੇ ਲਈ ਪੂਰੀ ਇੱਕ ਕਮੇਟੀ ਬਣਾ ਦਿੱਤੀ ਗਈ ਆ। ਇਹ ਕਮੇਟੀ ਦੇਖੂਗੀ ਕਿ ਇੱਕ ਜਿਹੜਾ ਚਪੜਾਸੀ ਆ, ਉਹਦੀ ਸੈਲਰੀ ਘੱਟ ਤੋਂ ਘੱਟ ਕਿੰਨੀ ਹੋਣੀ ਚਾਹੀਦੀ ਹੈ, ਇੱਕ ਮੈਨੇਜਰ ਦੀ ਕਿੰਨੀ ਹੋਣੀ ਚਾਹੀਦੀ ਆ, ਕੋਈ IAS officer ਹੈਗਾ ਆ, ਉਹਦੀ ਕਿੰਨੀ ਹੋਣੀ ਚਾਹੀਦੀ ਆ। ਮਤਲਬ ਇਸ ਤਰ੍ਹਾਂ ਇਹ ਜਾਂਚ ਕਰਕੇ ਕਮੇਟੀ ਇਹ ਸਰਕਾਰ ਨੂੰ ਆਪਣੀ ਰਿਪੋਰਟ ਪੇਸ਼ ਕਰੂਗੀ ਤੇ ਉਹਦੇ ਤੋਂ ਬਾਅਦ ਜਿਹੜੀ ਸਰਕਾਰ ਆ, ਇਹ ਜਿਹੜਾ ਅੱਠਵਾਂ ਪੇ ਕਮਿਸ਼ਨ ਹੈਗਾ ਆ, ਉਹ ਲਾਗੂ ਕਰ ਦੂਗੀ 2026 ਦੇ ਵਿੱਚ, ਜਿਹਦੇ ਨਾਲ ਹੋਊਗਾ ਕਿ ਜਿਹੜੇ ਵੀ ਸੈਂਟਰ ਗੌਰਮੈਂਟ ਦੇ ਅਧੀਨ ਇਹ ਜੌਬਸ ਕਰਦੇ ਆ, ਨੌਕਰੀਆਂ ਕਰਦੇ ਆ, ਉਹਨਾਂ ਦੀ ਜਿਹੜੀ ਸੈਲਰੀ ਆ ਬਹੁਤ ਜ਼ਿਆਦਾ ਵੱਧ ਜਾਊਗੀ। ਵੈਸੇ ਤਾਂ ਸਰਕਾਰੀ ਨੌਕਰੀ ਕਰਨ ਵਾਲਿਆਂ ਦੀ ਜਿਹੜੀ ਤਨਖਾਹ ਹੁੰਦੀ ਆ, ਪਹਿਲਾਂ ਹੀ ਜ਼ਿਆਦਾ ਹੁੰਦੀ ਆ, ਪਰ ਹੁਣ ਇਹ ਦੱਸਿਆ ਜਾ ਰਿਹਾ ਕਿ ਜੇਕਰ ਇਹ ਅੱਠਵਾਂ ਪੇ ਕਮਿਸ਼ਨ ਲਾਗੂ ਹੁੰਦਾ ਹੈ 2026 ਦੇ ਵਿੱਚ, ਤਾਂ ਇੱਕ ਜਿਹੜੀ ਇੱਕ ਪੀਅਨ ਦੀ ਜਾਂ ਇੱਕ ਚਪੜਾਸੀ ਦੀ ਜਿਹੜੀ ਮਿਨੀਮਮ ਸੈਲਰੀ ਹੋਊਗੀ, ਉਹ 50,000 ਤੋਂ ਲੈ ਕੇ 60,000 ਤੱਕ ਦੇ ਇਹਦੇ ਵਿਚਕਾਰ ਹੋਊਗੀ। ਤੇ ਹੁਣ ਤੁਸੀਂ ਹਿਸਾਬ ਲਾ ਲਓ, ਇੱਕ ਸਰਕਾਰੀ ਨੌਕਰੀ ਦੇ ਵਿੱਚ ਜਿਹੜਾ ਬੰਦਾ ਚਪੜਾਸੀ ਲੱਗੂਗਾ, ਉਹਦੀ ਜਿਹੜੀ ਸੈਲਰੀ ਹੋਊਗੀ 50 ਤੋਂ ਲੈ ਕੇ 60,000 ਤੱਕ ਹੋਊਗੀ। ਤੇ ਇਹ ਘੱਟ ਤੋਂ ਘੱਟ ਵੀ 50 ਲੱਖ ਦੇ ਕਰੀਬ ਜਿਹੜੇ ਇਹ ਕਰਮਚਾਰੀ ਹੈਗੇ ਆ, ਜਿਹੜੇ ਕੇਂਦਰ ਸਰਕਾਰ ਦੇ ਅਧੀਨ ਨੌਕਰੀਆਂ ਕਰਦੇ ਆ। ਜਿਹੜੇ ਰਾਜ ਸਰਕਾਰਾਂ ਅਧੀਨ ਕਰਦੇ ਆ, ਉਹ ਗੱਲ ਹਾਲੇ ਅਲੱਗ ਹੈਗੀ ਆ। ਤੇ ਜਦੋਂ ਇਹ ਅੱਠਵਾਂ ਪੇ ਕਮਿਸ਼ਨ ਲਾਗੂ ਕਰ ਦਿੱਤਾ ਸੈਂਟਰ ਗੌਰਮੈਂਟ ਨੇ, ਇਹ ਜਿਹੜੇ ਕਰਮਚਾਰੀ ਉਹਨਾਂ ਦੇ ਅਧੀਨ ਕੰਮ ਕਰਦੇ ਆ, ਤਾਂ ਯਕੀਨਨ ਆ ਕਿ ਰਾਜ ਸਰਕਾਰਾਂ ਵੀ ਜਿਹੜੇ ਉਹਨਾਂ ਦੇ ਅਧੀਨ ਕੰਮ ਕਰਦੀਆਂ ਹੋਊਗੇ, ਇਹ ਸਰਕਾਰੀ ਨੌਕਰੀਆਂ ਕਰਦੇ ਹੋਊਗੇ, ਰਾਜ ਸਰਕਾਰਾਂ ਦੇ ਅਧੀਨ ਜਿਹੜੀਆਂ ਆਉਂਦੀਆਂ, ਉਹਨਾਂ ਦੀ ਵੀ ਸੈਲਰੀ ਵਧੂਗੀ। ਵੈਸੇ ਸਰਕਾਰੀ ਨੌਕਰੀ ਕੋਈ ਵੀ ਕੋਈ ਕਰਦਾ ਹੋਵੇ, ਉਹਦੀ ਸੈਲਰੀ ਜਿਹੜੀ ਹੁੰਦੀ ਆ ਪ੍ਰਾਈਵੇਟ ਸੈਕਟਰ ਨਾਲੋਂ ਕਿਤੇ ਜ਼ਿਆਦਾ ਹੁੰਦੀ ਆ। ਪਰ ਇੱਥੇ ਗੱਲ ਹੁਣ ਇਹ ਕਹਿਣੀ ਬਣਦੀ ਹੈਗੀ ਆ ਕਿ ਇੱਕ ਜਿਹੜਾ ਪ੍ਰਾਈਵੇਟ ਸੈਕਟਰ ਦੇ ਵਿੱਚ ਕੋਈ ਬੰਦਾ ਮੈਨੇਜਰ ਕੰਮ ਕਰਦਾ ਆ, ਕੋਈ ਫੀਲਡ ਮੈਨੇਜਰ ਆ, ਕੋਈ ਸੇਲ ਮੈਨੇਜਰ ਆ, ਆਟੋਮੋਬਾਈਲ ਕੰਪਨੀਆਂ ਦੇ ਵਿੱਚ ਲੱਗੇ ਹੋਏ ਆ ਨਾ, ਤੇ ਉਹ ਵਿਚਾਰੇ ਮੈਨੇਜਰ ਉਹਨਾਂ ਦੀ ਪੋਸਟ ਦੇ ਪਿੱਛੇ ਲੱਗਦਾ ਆ, ਤੇ ਉਹ ਪੜ੍ਹੇ ਹੁੰਦੇ ਆ, ਕਿਸੇ ਨੇ ਗ੍ਰੈਜੂਏਸ਼ਨ, ਕਿਸੇ ਨੇ ਪੋਸਟ ਗ੍ਰੈਜੂਏਸ਼ਨ, ਕੋਈ ਇੰਜੀਨੀਅਰ, ਕੋਈ IT, ਇਸ ਲੈਵਲ ਤੱਕ ਉਹ ਪੜ੍ਹੇ ਹੁੰਦੇ ਆ ਨਾ, ਤੇ ਉਹਨਾਂ ਦੀ ਸੈਲਰੀ ਕਿੰਨੀ ਹੁੰਦੀ ਆ? 15,000 ਤੇ 10,000, 20,000, ਕਈਆਂ ਦੀ ਤਾਂ ਇਹ ਤੋਂ ਵੀ ਘੱਟ ਹੁੰਦੀ ਆ। ਉਹਨਾਂ ਨੂੰ ਕਮਿਸ਼ਨ ਬੇਸ ਤੇ ਰੱਖਿਆ ਹੁੰਦਾ ਕਿ ਤੁਸੀਂ ਇੰਨਾ ਕੰਮ ਕਰੋ ਤਾਂ ਉਹਦੇ ਵਿੱਚੋਂ ਤੁਹਾਡੀ ਸੈਲਰੀ ਮਿਲੂਗੀ। ਸੋ ਇੱਕ ਤਰ੍ਹਾਂ ਨਾਲ ਇੱਕ ਜਿਹੜਾ ਇੱਕ ਸਰਕਾਰੀ ਕਰਮਚਾਰੀ ਹੈਗੇ ਆ, ਤੁਸੀਂ ਇਹ ਹਿਸਾਬ ਲਾ ਲਓ ਕਿ 100 ਕਰੋੜ ਤੋਂ ਵੱਧ ਦੀ ਆਬਾਦੀ ਆ ਤੇ ਉਹਦੇ ਵਿੱਚ 50 ਲੱਖ ਜਾਣੀ ਕਿ ਕਰਮਚਾਰੀ ਹੈਗੇ ਆ ਸੈਂਟਰ ਸਰਕਾਰ ਦੇ। ਮਤਲਬ ਕਿ ਇੱਕ 99.9% ਜਿਹੜੇ ਲੋਕ ਹੈਗੇ ਆ, ਉਹ ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬਸ ਕਰਦੇ ਆ ਜਾਂ ਕੋਈ ਆਪਣਾ ਬਿਜ਼ਨਸ ਕਰਦੇ ਆ ਨਾ। ਇਹ 0.1% ਲੋਕ ਹੈਗੇ ਆ ਜਿਹੜੇ ਨੌਕਰੀ ਕਰਦੇ ਆ ਸਰਕਾਰੀ।
ਤੇ ਜਿਹੜਾ ਸਾਡਾ ਪੜ੍ਹਾਈ ਦਾ ਸਿਸਟਮ ਆ, ਹੁਣ ਤੁਸੀਂ ਸਮਝੋ, ਇਹ ਜਿਹੜਾ 0.1 ਦੀ ਨੌਕਰੀ ਆ, ਸਾਡਾ ਸਾਰਾ ਪੜ੍ਹਾਈ ਦਾ ਸਿਸਟਮ ਇਹਦੇ ਦੁਆਲੇ ਹੀ ਘੁੰਮਦਾ ਰਹਿੰਦਾ। ਅਸੀਂ ਜਦੋਂ ਬੱਚਾ ਪੜ੍ਹਨ ਲਾਈਦਾ ਹੈ, ਉਹਦਾ ਸਭ ਤੋਂ ਪਹਿਲਾਂ ਸਾਡੇ ਮਨ ਦੇ ਵਿੱਚ ਇਹ ਹੁੰਦਾ ਕਿ ਬੱਚਾ ਪੜ੍ਹ ਕੇ ਸਰਕਾਰੀ ਨੌਕਰੀ ਲਊਗਾ। ਹਾਂ, ਅੱਜ ਕੱਲ੍ਹ ਕਈਆਂ ਦੇ ਸਾਡੇ ਪੰਜਾਬ ਦੇ ਵਿੱਚ ਇੱਦਾਂ ਵੀ ਹੁੰਦਾ ਹੈ ਕਿ ਬੱਚਾ ਪੜ੍ਹ ਕੇ ਬਾਹਰ ਚਲ ਜਾਊਗਾ, ਪਰ ਹੁਣ ਬਾਹਰ ਵਾਲਾ ਕੰਮ ਥੋੜ੍ਹਾ ਔਖਾ ਹੋ ਗਿਆ। ਪਰ ਫਿਰ ਵੀ ਸਰਕਾਰੀ ਨੌਕਰੀ ਵਾਲਾ ਜਿਹੜਾ ਸਿਸਟਮ ਅੱਜ ਦਾ ਨਹੀਂ ਗਾ, ਪਹਿਲਾਂ ਤੋਂ ਹੀ ਇਹ ਮਨ ਦੇ ਵਿੱਚ ਹਰੇਕ ਪੇਰੈਂਟਸ ਦੇ ਰਹਿੰਦਾ ਹੀ ਆ ਕਿ ਸਾਡਾ ਬੱਚਾ ਪੜ੍ਹ ਕੇ ਸਰਕਾਰੀ ਨੌਕਰੀ ਕਰੂਗਾ। ਇੱਕ ਤਾਂ ਸਰਕਾਰੀ ਨੌਕਰੀਆਂ ਪਹਿਲਾਂ ਹੀ ਘਟਾ ਦਿੱਤੀਆਂ ਗਈਆਂ, ਫਿਰ ਇੱਕ ਜਿਹੜਾ ਪੜ੍ਹਾਈ ਦਾ ਸਾਰਾ ਤੰਤਰ ਜਿਹੜਾ ਹੁੰਦਾ ਹੈ, ਬੰਦਾ ਪੜ੍ਹਦਾ ਆ ਇਹ, ਤਾਂ ਉਹ ਇੱਕ ਸਰਕਾਰੀ ਨੌਕਰ ਜਾਂ ਕਹਿ ਲਓ ਕਿ ਇੱਕ ਨੌਕਰ ਬਣਾਉਣ ਤੱਕ ਹੀ ਸੀਮਤ ਹੁੰਦਾ। ਜਿਹੜੇ ਤਾਂ 0.1% ਲੋਕ ਹੁੰਦਾ ਆ, ਕੋਈ ਐਨ ਧੱਕੇ ਧੁੱਕੇ ਖਾ ਕੇ ਜਾਂ ਕਹਿ ਲਓ ਕਿ ਐਨ ਫਸਟ ਬੈਂਚ ਵਾਲੇ ਜਿਹੜੇ 99% ਨੰਬਰ ਲੈਣੇ ਵਾਲੇ ਹੁੰਦੇ ਆ, ਉਹ ਟੈਸਟ ਟੂਸਟ ਦੇ ਕੇ ਉਹ ਤਾਂ ਹੋ ਜਾਂਦੇ ਆ ਇਹਦੇ ਵਿੱਚ ਭਰਤੀ ਸਰਕਾਰੀ ਨੌਕਰੀ ਦੇ ਵਿੱਚ। ਤੇ ਰਹਿ ਜਾਂਦਾ ਬੰਦੇ ਜਿਹੜੇ ਇਹ 99% ਲੋਕ ਹੈਗੇ ਆ, ਅੱਧਿਆਂ ਕੁ ਦੀ ਤਾਂ ਮੈਂ ਜ਼ਿੰਦਗੀ ਇੱਦਾਂ ਦੇਖੀ ਆ ਕਿ ਉਹ ਸਰਕਾਰੀ ਨੌਕਰੀ ਲੈਣ ਦੇ ਲਈ ਆਪਣੀ ਅੱਧੀ ਅੱਧੀ ਜ਼ਿੰਦਗੀ ਤੱਕ ਕੱਢ ਦਿੰਦੇ ਆ। ਤੇ ਸਾਡੀ ਪੜ੍ਹਾਈ ਦਾ ਸਿਸਟਮ ਇੱਦਾਂ ਦਾ ਆ ਕਿ ਜੇਕਰ ਸਾਨੂੰ ਸਰਕਾਰੀ ਨੌਕਰੀ ਨਹੀਂ ਮਿਲੀ ਤਾਂ ਉਹਦੇ ਤੋਂ ਬਾਅਦ ਅਸੀਂ ਕੰਮ ਕੀ ਕਰਨਾ, ਉਹ ਦੱਸਿਆ ਹੀ ਨਹੀਂ ਜਾਂਦਾ। ਮਤਲਬ ਕਿ ਇੱਕ ਸਰਕਾਰੀ ਨੌਕਰੀ ਸਿਰਫ ਇੱਕ ਸਾਨੂੰ ਨੌਕਰ ਬਣਾਉਣ ਤੱਕ ਹੀ ਸੀਮਤ ਰੱਖਦੀ ਆ, ਉਹ ਵੀ ਉਹਦੇ ਵਿੱਚੋਂ ਇੰਨੀ ਲਿਮਟਿਡ ਬੰਦੇ ਬਣਦੇ ਆ ਤੇ ਅਸੀਂ ਸਾਰੀ ਪੜ੍ਹਾਈ ਉਹਦੇ ਤੇ ਹੀ ਕੱਢ ਦਿੰਦੇ ਆ। ਪਰ ਜਦੋਂ ਉਹ ਨੌਕਰੀ ਮਿਲਦੀ ਨਹੀਂ ਤਾਂ ਬਹੁਤ ਸਾਰੇ ਯੂਥ ਜਿਹੜੇ ਆ ਬਹੁਤ ਜ਼ਿਆਦਾ ਨਿਰਾਸ਼ ਹੋ ਜਾਂਦੇ ਆ। ਸੋ ਇੱਕ ਤਾਂ ਪੜ੍ਹਾਈ ਆਪਾਂ ਨੂੰ ਜਿਹੜਾ ਇਹ ਸਿਸਟਮ ਪੁਰਾਣਾ ਚੱਲਿਆ ਜਾ ਰਿਹਾ ਤਾਂ ਫੇਲ ਆ, ਤਾਂ ਪੜ੍ਹਾਈ ਕੋਈ ਇੱਦਾਂ ਦੀ ਵੀ ਚਾਹੀਦੀ ਆ ਕਿ ਹੱਥੀਂ ਕੰਮ ਬੰਦਾ ਸਿੱਖੇ, ਕੱਲ੍ਹ ਨੂੰ ਸਰਕਾਰੀ ਨੌਕਰੀ ਨਹੀਂ ਮਿਲੀ ਤਾਂ ਉਹ ਆਪਣਾ ਰੋਜੀ ਰਾਟੀ ਕਮਾਉਣ ਜੋਗਾ ਤਾਂ ਹੋਵੇ। ਫਿਰ ਜਦੋਂ ਤੁਸੀਂ ਇੰਨੀ ਸੈਲਰੀ ਕਿਸੇ ਇੱਕ ਪੀਅਨ ਦੀ ਵਧਾ ਦਿੰਦੇ ਆ ਕਿ ਇੱਕ ਸਰਕਾਰੀ ਪੀਅਨ 50-60 ਹਜ਼ਾਰ ਰੁਪਈਆ ਲੈ ਰਿਹਾ, ਉਹ ਕਿਤੇ ਨਾ ਕਿਤੇ ਜਿਹੜੇ ਇੱਕ ਬਹੁਤ ਸਾਰੀ ਜਨਤਾ ਆ 100 ਕਰੋੜ ਤੋਂ ਵਾਧੂ ਜਿਹੜੀ ਇੰਡੀਆ ਦੀ ਹੈਗੀ, ਉਹਦੇ ਮਨ ਦੇ ਵਿੱਚ ਤਾਂ ਇਹ ਜਾਂਦਾ ਹੀ ਆ, ਯਾਰ ਅਸੀਂ ਵੀ ਪੜ੍ਹੀਏ ਲਿਖੀਏ ਜਾਂ ਐਟਲੀਸਟ ਇਹ ਪੀਅਨ ਹੀ ਬਣ ਜਾਈਏ, ਚਪੜਾਸੀ ਬਣ ਜਾਈਏ ਕਿਤੇ। ਤਾਂ ਜਿਹੜਾ ਇੱਕ ਸਾਰਾ ਜਿਹੜਾ ਇੱਕ ਆਵਾਮ ਦਾ ਕਹਿ ਲਓ, ਆਬਾਦੀ ਦਾ ਫੋਕਸ ਇੱਕ ਆਹ ਸਰਕਾਰੀ ਨੌਕਰੀ ਤੇ ਹੀ ਕੇਂਦਰਿਤ ਹੋ ਜਾਂਦਾ, ਕਿਉਂਕਿ ਅਸੀਂ ਇੱਕ ਲਾਲਚ ਸੈੱਟ ਕਰ ਦਿੰਦੇ ਹਾਂ ਕਿ ਇੰਨੀ ਤਨਖਾਹ ਆ, ਜੇ ਕਿਤੇ ਮੈਨੇਜਰ ਬਣ ਜਾਏ ਫਿਰ ਤਾਂ 2-2 ਲੱਖ ਰੁਪਈਆ ਹੈ ਨਾ। ਸੋ ਬੱਚਾ ਉਸੇ ਹੀ ਚੱਕਰ ਦੇ ਵਿੱਚ ਸਾਰਾ ਲਾ ਲੈਂਦਾ। ਤੇ ਜਿਹੜਾ ਉੱਪਰ ਇਹ ਸਰਕਾਰੀ ਇਹ ਨੌਕਰੀਆਂ ਦਾ ਸੈਕਟਰ ਹੈਗਾ, ਉਹ ਦਿਨ ਪਰ ਦਿਨ ਸਰਕਾਰਾਂ ਛੋਟੀਆਂ ਕਰਦੀਆਂ ਜਾ ਰਹੀਆਂ, ਇਹ ਜਿਹੜੇ ਪ੍ਰਾਈਵੇਟ ਕਰੀ ਜਾ ਰਿਹਾ, ਸਰਕਾਰੀ ਅਦਾਰਿਆਂ ਨੂੰ ਪ੍ਰਾਈਵੇਟ ਕਰੀ ਜਾ ਰਿਹਾ, ਤੇ ਜਿਹੜੇ ਕੁਛ ਕੁ ਬੰਦੇ ਕੰਮ ਕਰਦੇ ਆ ਉਹਨਾਂ ਦੀ ਤਨਖਾਹ ਵਧਾਈ ਜਾ ਰਿਹਾ। ਤੇ ਉਹਦੇ ਨਾਲ ਇੱਕ ਆਮ ਲੋਕ ਜਿਹੜੇ ਹੈਗੇ ਉਹਨਾਂ ਦੇ ਮਨ 'ਚ ਲਾਲਚ ਵਧੀ ਜਾ ਰਿਹਾ ਤੇ ਉਹ ਸਰਕਾਰੀ ਨੌਕਰੀ ਵੱਲ ਆਪਣੀ ਪੜ੍ਹਾਈ ਦਾ ਸਾਰਾ ਲੇਖਾ ਜੋਖਾ ਲਾ ਰਿਹਾ। ਤੇ ਬੰਦੇ 35-35 ਸਾਲ ਤੱਕ ਹੋ ਜਾਂਦੇ ਆ ਕਿ ਆਹ ਨੌਕਰੀਆਂ ਦੇ ਟੈਸਟ ਦੇਈ ਜਾ ਰਹੇ ਆ, ਹੋਰ ਕੋਈ ਕੰਮ ਨਹੀਂ ਆਉਂਦਾ। ਤੇ ਤੁਸੀਂ ਯਕੀਨ ਨਹੀਂ ਕਰੋਗੇ ਕਿ ਇੰਨਾ ਇਹ ਜਿਹੜੇ ਨਿਰਾਸ਼ ਹੋ ਕੇ ਜਿਹੜੇ ਆਪਣੇ ਆਪ ਨੂੰ ਖਤਮ ਕਰਦੇ ਆ ਨੌਜਵਾਨ, ਪੂਰੇ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਇਹ ਹਾਈਐਸਟ ਰੇਟ ਹੈਗਾ ਇੰਡੀਆ ਦੇ ਵਿੱਚ ਆ।
ਸਭ ਤੋਂ ਜ਼ਿਆਦਾ ਜਿਹੜੇ ਇਹ ਨੌਜਵਾਨ ਪੀੜ੍ਹੀ ਜਾਂ ਕਹਿ ਲਓ ਕਿ ਵਿਦਿਆਰਥੀ ਵਰਗ, ਸਟੂਡੈਂਟ ਵਰਗ, ਇਹ ਨਿਰਾਸ਼ ਹੋ ਕੇ ਜਿਹੜਾ ਸਭ ਤੋਂ ਜ਼ਿਆਦਾ ਆਪਣੇ ਆਪ ਨੂੰ ਖਤਮ ਕਰਦੇ ਆ, ਅਸੀਂ ਨੰਬਰ 1 ਤੇ ਆ। ਉਹਦੇ ਪਿੱਛੇ ਕਿਤੇ ਨਾ ਕਿਤੇ ਕਾਰਨ ਇਹੀ ਆ ਕਿ ਇਹ ਸਰਕਾਰਾਂ ਇੱਕ ਐਗਜ਼ਾਮਪਲ ਸੈੱਟ ਕਰ ਦਿੰਦੀਆਂ, ਇੰਨੇ ਪੈਸੇ, ਜਾਣੀ ਕਿ ਇੱਕ ਬੰਦੇ ਦੀ ਸੈਲਰੀ ਨੂੰ ਵਧਾ ਕੇ, ਤੇ ਇੱਕ ਜਿਹੜਾ ਪ੍ਰਾਈਵੇਟ ਸੈਕਟਰ ਦੇ ਵਿੱਚ ਇੱਕ ਬਹੁਤ ਹਾਈ ਕੁਆਲੀਫਾਈਡ ਪੜ੍ਹਿਆ ਲਿਖਿਆ ਬੰਦਾ ਜਾਂ ਜਿਹਨੂੰ ਕਿਸੇ ਵੀ ਕਾਰਨ ਵਸ ਇਹ ਸਰਕਾਰੀ ਨੌਕਰੀ ਮਿਲੀ ਨਹੀਂ ਜਾਂ ਉਹ ਜੱਦੋ-ਜਹਿਦ ਕਰਕੇ ਹਟ ਗਿਆ, ਉਹ ਬੰਦਾ ਇੱਕ ਮੈਨੇਜਰ ਤੱਕ ਦੀ ਪੋਸਟ ਦੇ ਵਿੱਚ ਵੀ 15 ਜਾਂ 10,000 ਰੁਪਈਆ ਲੈ ਰਿਹਾ ਤੇ ਇੱਕ ਸਰਕਾਰੀ ਵਾਲਾ ਬੰਦਾ ਤੇ ਉਹ ਚਪੜਾਸੀ ਆ ਤੇ ਉਹ 50 ਤੋਂ 60,000 ਰੁਪਈਆ ਲੈ ਰਿਹਾ। ਠੀਕ ਆ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ, ਦੇਣੇ ਚਾਹੀਦੇ ਆ, 50-60 ਹਜ਼ਾਰ ਰੁਪਈਆ ਦੇਣਾ ਚਾਹੀਦਾ, ਮੈਂ ਤਾਂ ਕਹਿੰਦਾ ਕਿ ਵਧੀਆ ਗੱਲ ਆ। ਪਰ ਇੱਕ ਜਿਹੜੇ ਪ੍ਰਾਈਵੇਟ ਸੈਕਟਰ ਦੇ ਵਿੱਚ ਨੌਜਵਾਨ ਕੰਮ ਕਰਦੇ ਆ, ਉਹਨਾਂ ਵੱਲ ਬਹੁਤ ਧਿਆਨ ਦੇਣ ਦੀ ਲੋੜ ਆ, ਜ਼ਰੂਰਤ ਆ ਇਹ ਜਿਹੜੇ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਜਿਹੜੀਆਂ ਮਿਨੀਮਮ ਜਿਹੜੀਆਂ ਇਹ ਪੇ ਹੈਗੀਆਂ ਆ, ਉਹ ਲਾਗੂ ਕੀਤੀਆਂ ਜਾਣ। ਵੈਸੇ ਇਹ ਜਿਹੜੀਆਂ ਮਿਨੀਮਮ ਪੇ ਹੈਗੀਆਂ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਲਾਗੂ ਕੀਤੀਆਂ ਗਈਆਂ, ਜਿੱਦਾਂ ਕੋਈ ਪ੍ਰਾਈਵੇਟ ਅਸਿਸਟੈਂਟ ਪ੍ਰੋਫੈਸਰ ਆ ਜਾਂ ਕੋਈ ਟੀਚਰ ਆ। ਪਰ ਉੱਥੇ ਕੀ ਕੀਤਾ ਜਾਂਦਾ, ਉੱਥੇ ਕਿਹੜੀਆਂ ਸਰਕਾਰਾਂ ਆਉਂਦੀਆਂ, ਨੌਜਵਾਨਾਂ ਤੋਂ ਚੈੱਕ ਉਹਨਾਂ ਨੂੰ 19 ਪੇ ਦੇ ਦਿੱਤੇ ਜਾਂਦੇ ਆ, ਤਾਂ ਫਿਰ ਉਹਨਾਂ ਨੂੰ ਕਿਹਾ ਜਾਂਦਾ, ਜਿਹੜੇ ਪ੍ਰਾਈਵੇਟ ਅਥਾਰਟੀਜ਼ ਹੁੰਦੀਆਂ ਜਿਨ੍ਹਾਂ ਦੇ ਅਧੀਨ ਉਹ ਕੰਮ ਕਰਦੇ ਹੁੰਦੇ ਆ, ਕਿ ਇਹਦੇ ਚੋਂ ਇੰਨੇ ਪੈਸੇ ਸਾਨੂੰ ਵਾਪਸ ਜਮ੍ਹਾਂ ਕਰਾ ਦਿਓ। ਮਤਲਬ ਕਾਗਜ਼ਾਂ ਦੇ ਵਿੱਚ ਉਹਨਾਂ ਨੂੰ 19 ਤਨਖਾਹ ਦਿੱਤੀ ਜਾਂਦੀ ਆ, ਪਰ ਉਹ ਚੈੱਕ ਉਨੇ ਦਾ ਦਿੱਤਾ ਜਾਂਦਾ, ਬਾਅਦ ਚ ਉਹ ਪੈਸੇ ਕੈਸ਼ ਲੈ ਲਏ ਜਾਂਦੇ ਆ। ਸੋ ਜਿਹੜੇ ਇਹ ਪ੍ਰਾਈਵੇਟ ਸੈਕਟਰਾਂ ਦੇ ਵਿੱਚ ਇੱਦਾਂ ਕੰਮ ਕਰਦੇ ਆ, ਉਹਨਾਂ ਨੂੰ ਪਤਾ ਹੈ ਮੈਂ ਕਿੱਥੇ ਇਹ ਗੱਲ ਕਰਦਾ। ਪਰ ਇੱਧਰ ਨੂੰ ਕੋਈ ਧਿਆਨ ਹੀ ਨਹੀਂ ਦੇ ਰਿਹਾ। ਜਿੱਥੇ 99.9% ਲੋਕ ਜਿੱਥੇ ਇਹ ਕੰਮ ਕਰਦੇ ਆ ਪ੍ਰਾਈਵੇਟ ਸੈਕਟਰ 'ਚ, ਉੱਧਰ ਨੂੰ ਧਿਆਨ ਨਹੀਂ ਦਿੱਤਾ ਜਾ ਰਿਹਾ। ਜਿੱਥੇ 0.1% ਲੋਕ ਕੰਮ ਕਰਦੇ ਆ 50 ਲੱਖ 100 ਕਰੋੜ ਦੀ ਆਬਾਦੀ ਦੇ ਵਿੱਚੋਂ, ਸਿਰਫ ਉਹਨਾਂ ਨੂੰ ਹੀ ਜਾਣੀ ਕਿ ਇਹ ਇੱਕ ਵਧੀਆ ਸੁਵਿਧਾਵਾਂ ਦੇਣ ਵੱਲ ਸਾਰਾ ਜ਼ੋਰ ਦਿੱਤਾ ਜਾ ਰਿਹਾ। ਤੇ ਮੈਂ ਬਹੁਤ ਸਾਰੇ ਪੰਜਾਬ ਦੇ ਵਿੱਚ ਨੌਜਵਾਨ ਖੁਦ ਦੇਖਿਆ ਕਿ ਜਿਹੜੇ 7-7, 8-8 ਹਜ਼ਾਰ ਰੁਪਏ ਤੇ ਇਹ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਆ, ਵਧੀਆ ਪੜ੍ਹਿਓ ਲਿਖਿਓ ਹੈਗੇ ਆ। ਉਹਦੇ ਪਿੱਛੇ ਵੀ ਇੱਕ ਕਾਰਨ ਹੈਗਾ, ਮੈਂ ਬਾਕੀ ਦੇਸ਼ ਦੀ ਗੱਲ ਨਹੀਂ ਕਰਦਾ, ਸਪੈਸ਼ਲੀ ਪੰਜਾਬ ਦੇ ਵਿੱਚ ਇਹ ਕਾਰਨ ਸਾਹਮਣੇ ਆ ਰਿਹਾ ਕਿ ਜਿਹੜੇ ਪ੍ਰਵਾਸੀ ਆ ਰਹੇ ਆ, ਉਹ ਘੱਟ ਪੈਸਿਆਂ ਤੇ ਕੰਮ ਕਰਨ ਲਈ ਤਿਆਰ ਹੋ ਰਹੇ ਆ ਬਹੁਤ ਸਾਰੀਆਂ ਫੈਕਟਰੀਆਂ ਦੇ ਵਿੱਚ। ਸੋ ਜੇਕਰ ਆਪਣਾ ਪੰਜਾਬੀ ਵੀ ਘੱਟ ਤੇ ਨਹੀਂ ਕਰਦਾ, ਤਾਂ ਉਹ ਜਿਹੜਾ ਫੈਕਟਰੀ ਦਾ ਮਾਲਕ ਹੁੰਦਾ, ਉਹ ਕਹਿੰਦਾ, "ਬਈ ਜਾਓ ਤੁਸੀਂ, ਅਸੀਂ ਜਿਹੜੇ ਪ੍ਰਵਾਸੀ ਆ ਰਹੇ ਹੋਰ ਸਟੇਟਾਂ ਤੋਂ, ਅਸੀਂ ਉਹਨਾਂ ਨੂੰ ਰੱਖ ਲੈਣਾ।" ਕਿਉਂਕਿ ਉਹ ਜਿਹੜੇ ਹੋਰ ਸਟੇਟਾਂ ਤੋਂ ਆ ਰਹੇ, ਉਹਨਾਂ ਦੀਆਂ ਲੋੜਾਂ ਵੀ ਘੱਟ ਹੁੰਦੀਆਂ, ਉਹਨਾਂ ਨੇ ਕੋਈ ਬੱਚੇ ਆਪਣੇ ਵਧੀਆ ਸਕੂਲਾਂ 'ਚ ਨਹੀਂ ਪੜ੍ਹਾਉਣੇ, ਰਹਿਣ ਸਹਿਣ ਦਾ ਵੀ ਹਿਸਾਬ ਹੁੰਦਾ। ਪਰ ਇੱਕ ਜਿਹੜਾ ਪੰਜਾਬ ਦਾ ਬੰਦਾ, ਉਹਦਾ ਰਹਿਣ ਸਹਿਣ ਵੀ ਅਲੱਗ ਹੁੰਦਾ, ਉਹਨੇ ਬੱਚੇ ਵੀ ਵਧੀਆ ਪੜ੍ਹਾਉਣੇ ਹੁੰਦੇ ਆ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਕਰਕੇ ਇਹ ਜਿਹੜੇ ਪ੍ਰਾਈਵੇਟ ਸੈਕਟਰ ਹੈਗੇ ਆ, ਇੱਕ ਸਸਤੀ ਲੇਬਰ ਰੱਖਣ ਦੇ ਲਈ ਮਜਬੂਰ ਹੋ ਚੁੱਕੇ ਆ। ਮੋਹਾਲੀ ਜਾ ਕੇ ਦੇਖ ਲਓ ਤੁਸੀਂ, ਪੰਜਾਬ ਦੇ ਬੰਦੇ ਹੀ ਹੈ ਨਹੀਂਗੇ, ਆਲੇ ਦੁਆਲੇ ਲੋਕਾਂ ਦੇ ਹੀ ਸਾਰੇ ਜਿਹੜੇ ਉੱਥੇ ਕੰਮ ਕਰਦੇ ਆ। ਕਾਰਨ ਉਹਦਾ ਇਹੀ ਆ।
ਸੋ ਕਿਤੇ ਨਾ ਕਿਤੇ ਜਿਹੜੀ ਇਹ ਸਾਡੀ ਭਾਵੇਂ ਸੈਂਟਰ ਸਰਕਾਰ ਹੈਗੀ ਆ, ਇਹ BJP ਦੀ ਆ, ਬਟ ਮੈਨੂੰ ਲੱਗਦਾ ਕਿ ਰਾਜ ਸਰਕਾਰਾਂ ਨੂੰ ਵੀ ਇਹਦੇ ਵੱਲ ਬਹੁਤ ਧਿਆਨ ਦੇਣ ਦੀ ਲੋੜ ਹੈਗੀ ਆ। ਤੁਸੀਂ ਗੁਜਰਾਤ 'ਚ ਚਲ ਜਾਓ ਜਾਂ ਹਿਮਾਚਲ 'ਚ ਚਲ ਜਾਓ, ਉਹਨਾਂ ਨੇ ਇੱਕ ਕੋਟਾ ਰੱਖਿਆ ਹੋਇਆ ਕਿ ਘੱਟੋ ਘੱਟ ਜੇ ਤੁਹਾਡੀ ਪ੍ਰਾਈਵੇਟ ਫੈਕਟਰੀ ਵੀ ਆ ਤਾਂ ਇਹਦੇ ਵਿੱਚ 80% ਲੋਕ ਜਿਹੜੇ ਹੈਗੇ ਆ ਉਹ ਇਸ ਜਿਹੜਾ ਰਾਜ ਆ ਉੱਥੋਂ ਦੇ ਹੋਊਗੇ ਤੇ ਉਹਨਾਂ ਦੀ ਜਿਹੜੀ ਮਿਨੀਮਮ ਸੈਲਰੀ ਹੋਊਗੀ ਤਾਂ ਇਸ ਲੈਵਲ ਦੀ ਹੋਊਗੀ, ਜਿਹੜਾ ਨਹੀਂ ਦਊਗਾ ਉਹਦੇ ਤੇ ਐਕਸ਼ਨ ਕੀਤਾ ਜਾਂਦਾ। ਪਰ ਸਾਡੇ ਪੰਜਾਬ ਦੇ ਵਿੱਚ ਖਰੇ ਇਹ ਜਿਹੜੇ ਪ੍ਰਾਈਵੇਟ ਜੌਬਸ ਕਰਦੇ ਆ ਬੱਚੇ, ਉਹਨਾਂ ਵੱਲ ਤਾਂ ਧਿਆਨ ਨਹੀਂ ਦਿੱਤਾ ਜਾਂਦਾ। ਵੈਸੇ ਪੂਰੇ ਇੰਡੀਆ ਦੇ ਵਿੱਚ ਵੀ ਨਹੀਂ ਦਿੱਤਾ ਜਾਂਦਾ, ਬਹੁਤ ਸ਼ੋਸ਼ਣ ਹੁੰਦਾ ਆ ਜਿਹੜਾ ਪ੍ਰਾਈਵੇਟ ਦੇ ਵਿੱਚ ਕੰਮ ਕਰਦਾ, ਕਿਉਂਕਿ ਤੁਹਾਨੂੰ ਵੀ ਪਤਾ ਇੱਕ ਧਾਰਨਾ ਬਣ ਚੁੱਕੀ ਆ ਕਿ ਜਿਹੜਾ ਸਰਕਾਰੀ ਬੰਦਾ ਜੌਬ ਕਰਦਾ ਉਹਨੇ ਤਾਂ ਇਹ ਤੁਹਾਨੂੰ ਪਤਾ ਹੀ ਆ ਵੀ ਈਜ਼ੀ ਜੌਬ ਉਹਨੂੰ ਮੰਨਿਆ ਜਾਂਦਾ। ਪ੍ਰਾਈਵੇਟ ਦੇ ਵਿੱਚ ਤੁਹਾਨੂੰ ਦੇਣਾ 15,000 ਆ, ਪਰ ਉਹ ਕੰਮ ਤੁਹਾਡੇ ਕੋਲ ਮੇਰਾ ਖਿਆਲ ਆ 1.5 ਲੱਖ ਵਾਲਾ ਲੈਂਦੇ ਆ। ਇਸ ਹਿਸਾਬ ਨਾਲ ਇਹ ਸਿਸਟਮ ਜਿਹੜਾ ਇਸ ਵੇਲੇ ਚੱਲ ਰਿਹਾ ਹੈਗਾ। ਸਰਕਾਰੀ ਨੌਕਰੀ ਵਾਲਿਆਂ ਨੂੰ ਤਾਂ ਚਲੋ ਇਹ ਫਾਇਦੇ ਦਿੱਤੇ ਹੀ ਜਾ ਰਹੇ ਆ, ਪਰ ਇੱਕ 99% ਜਨਤਾ ਜੋ ਇਹ ਕੰਮ ਹੀ ਨਹੀਂ ਕਰਦੀ, ਉਹਨੂੰ ਥੱਲੇ ਲਾਉਣ ਲਈ ਉਹਦੇ ਲਈ ਕੋਈ ਸੋਚ ਹੀ ਨਹੀਂ ਰਹੇ ਹੈਗੇ। ਸਿਰਫ 0.1% ਲੋਕ ਜਿਹੜੇ ਹੈਗੇ ਉਹਨਾਂ ਲਈ ਹੀ ਸੋਚਿਆ ਜਾ ਰਿਹਾ। ਸੋ ਜਿਹੜੇ ਕਰਕੇ ਨੌਜਵਾਨ ਬਹੁਤ ਵੱਡੀ ਮਾਤਰਾ ਵਿੱਚ ਆਪਣੇ ਆਪ ਨੂੰ ਖਤਮ ਕਰ ਰਹੇ ਆ, ਸੁਸਾਈਡ ਕਰ ਰਹੇ ਆ। ਸੋ ਇੱਧਰ ਨੂੰ ਧਿਆਨ ਦੇਣ ਦੀ ਲੋੜ ਹੈਗੀ ਆ, ਇਹ ਸੈਂਟਰ ਸਰਕਾਰਾਂ ਦੀ ਵੀ ਤੇ ਇਹ ਰਾਜ ਸਰਕਾਰਾਂ ਦੀ ਵੀ, ਕਿਉਂਕਿ ਕਿਤੇ ਨਾ ਕਿਤੇ ਯੂਥ ਬਹੁਤ ਨਿਰਾਸ਼ ਹੋ ਰਿਹਾ। ਪਰ ਮੈਂ ਫਿਰ ਇੱਕ ਗੱਲ ਐਂਡ ਦੇ ਵਿੱਚ ਇਹੀ ਕਹਿਣਾ ਚਾਹੂੰਗਾ, ਜਿਹੜੇ ਪੰਜਾਬ ਦੇ ਜਿੰਨੇ ਕੁ ਮੈਨੂੰ ਸੁਣਦੇ ਹੈਗੇ ਆ, ਜੇਕਰ ਤੁਸੀਂ ਆਪਣੇ ਬੱਚੇ ਪੜ੍ਹਾਉਣੇ ਵੀ ਆ, ਠੀਕ ਆ ਪੜ੍ਹਾਓ, ਉਹਨਾਂ ਦੇ ਹੱਥ ਦੇ ਵਿੱਚ ਕੋਈ ਗੁਣ ਵੀ ਨਾਲੋਂ ਨਾਲ ਜ਼ਰੂਰ ਸਿਖਾਓ, ਕਿਉਂਕਿ ਜੇਕਰ ਕੱਲ੍ਹ ਨੂੰ ਇਹ ਜੌਬਸ ਵਗੈਰਾ ਤਾਂ ਮੈਨੂੰ ਲੱਗਦਾ ਉੱਦਾਂ ਹੀ ਖਤਮ ਹੋ ਜਾਣੀ ਹੈ। ਜੇ ਥੋੜ੍ਹੀਆਂ ਬਹੁਤੀਆਂ ਰਹੂਗੀਆਂ ਵੀ, ਸ਼ਾਇਦ AI ਜਾਂ ਹੋਰ ਕੋਈ ਟੈਕਨੋਲੋਜੀ ਆ ਕੇ ਉਹਦੇ ਨੇ ਬਹੁਤ ਕਵਰ ਕਰ ਲੈਣਾ। ਸੋ ਬੱਚੇ ਨੂੰ ਕੋਈ ਪੜ੍ਹਾਈ ਦੇ ਨਾਲ ਨਾਲ ਹੱਥ ਦੇ ਵਿੱਚ ਗੁਣ ਜ਼ਰੂਰ ਸਿਖਾਓ, ਤੇ ਤਾਂ ਜੋ ਉਹ ਕੱਲ੍ਹ ਨੂੰ ਉਹਨੂੰ ਕੋਈ ਨੌਕਰੀ ਵਗੈਰਾ ਨਹੀਂ ਮਿਲਦੀ ਤਾਂ ਉਹ ਆਪਣਾ ਗੁਜ਼ਾਰਾ ਵਗੈਰਾ ਕਰ ਸਕੇ। ਤੇ ਜਿਹੜੇ ਮੈਂ ਆਪਣੇ ਪੰਜਾਬੀ ਭਰਾ 7-7, 8-8, 10-10 ਹਜ਼ਾਰ ਤੇ ਯਾਰ ਕੰਮ ਕਰਦੇ ਆ, ਮੈਂ ਤਾਂ ਇਹ ਚਾਹੂੰਗਾ ਕਿ ਆਪਣਾ ਛੋਟਾ ਮੋਟਾ ਹੀ ਕੰਮ ਕਰ ਲਓ, ਛੋਟਾ ਮੋਟਾ ਹੀ ਕੰਮ ਕਰ ਲਓ, ਆਪਣੇ ਮਾਲਕ ਖੁਦ ਬਣ ਜਾਓ। ਪਰ ਮੈਨੂੰ ਇੱਦਾਂ ਲੱਗਦਾ ਕਿ ਤੁਸੀਂ ਆਪਣਾ ਕੰਮ ਜੇ ਕਰੋਗੇ, ਭਾਵੇਂ ਛੋਟਾ ਹੀ ਹੋਊਗਾ, ਇਹ 8-10 ਹਜ਼ਾਰ ਨਾਲੋਂ ਤਾਂ ਜ਼ਿਆਦਾ ਕਮਾ ਸਕਦੇ ਆ। ਕੋਈ ਗਲਤੀ ਹੋਊਗੀ ਥੱਲੇ ਕਮੈਂਟ ਕਰਕੇ ਦੱਸ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।